ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧਰ ਜੀਅਰੇ ਇਕ ਟੇਕ ਤੂੰ, ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਨਾਨਕ ਰਾਜ ਚਲਾਇਆ, ਸਚ ਕੋਟ ਸਤਾਣੀ ਨੀਵ ਦੈ। ਅਬਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਸਾਰਾ ਕਲਜੁਗ ਭੋਗਸੀ, ਨਾਨਕ ਧਰ ਅਵਤਾਰ। ਜਾਹੀ ਕੁਲ ਤੇ ਪ੍ਰਗਟ ਹੋਏ, ਤਾਹੀ ਕੁਲ ਕੋ ਨਾਮ। ਪੁਨ ਦੁਆਦਸ ਗੋਰਿੰਦ ਕੋ, ਮੇਰੀ ਹੈ ਪ੍ਰਣਾਮ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਆਪ ਜੀ ਧੰਨਤਾ ਦੇ ਯੋਗ ਹੋ, ਜੋ ਇਕੱਤਰ ਹੋ ਕੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਬੈਠ ਕੇ ਨਾਮ ਸਿਮਰਨ ਕਰ ਰਹੇ ਹੋ, ਉਹਨਾਂ ਨੂੰ ਯਾਦ ਕਰ ਰਹੇ ਹੋ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਦੀ ਮਿਸਾਲ ਸਾਰੇ ਸੰਸਾਰ ਤੇ ਨਹੀਂ ਮਿਲਦੀ। ਔਰ ਵੱਡੇ ਵੱਡੇ ਜਿਹੜੇ ਇਤਿਹਾਸਕਾਰ ਹਨ, ਉਹ ਉਹਨਾਂ ਦੀ ਸ਼ਹਾਦਤ ਦੇ ਕਿੱਸੇ ਸੁਣ ਕੇ ਦੰਗ ਰਹਿ ਜਾਂਦੇ ਹਨ। ਸੋ ਆਓ, ਆਪਣੀ ਆਪਣੀ ਰਸਨਾ ਪਵਿੱਤਰ ਕਰੋ। ਸਭ ਪ੍ਰੇਮ ਦੇ ਨਾਲ ਆਖੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਇਤਿਹਾਸ ਹੈ, ਉਸ ਨੂੰ ਲੜੀਵਾਰ ਆਰੰਭ ਕਰਨ ਦਾ ਯਤਨ ਕਰਾਂਗੇ, ਕਿਰਪਾ ਸਤਿਗੁਰੂ ਜੀ ਕਰਨ। ਸਤਿਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ੍ਰੀ ਨਾਨਕ ਰਾਜ ਦਾ ਤੇਜਸਵੀ ਪ੍ਰਤਾਪ ਦੇਸਾਂ ਦੇਸੰਤਰਾਂ ਦੇ ਵਿੱਚ ਵੱਧਦਾ ਹੀ ਜਾ ਰਿਹਾ ਸੀ। ਸਤਿਗੁਰੂ ਗੋਬਿੰਦ ਸਿੰਘ ਜੀ ਨੇ ਢਾਕੇ ਬੰਗਾਲ ਤੱਕ ਸਿੱਖੀ ਸਾਜ ਦਿੱਤੀ। ਬੜੇ ਬੜੇ ਮੁਲਕਾਂ ਦੇ ਰਾਜੇ ਅਤੇ ਸਿੱਖ ਸਤਿਗੁਰੂ ਦੀ ਸ਼ਰਨ ਆਉਣੇ ਸ਼ੁਰੂ ਹੋ ਗਏ ਅਤੇ ਸਿੱਖ ਬਣਨੇ ਸ਼ੁਰੂ ਹੋ ਗਏ। ਜਿਹੜਾ ਮਨੁੱਖ ਦੀ ਸਚਿਆਰਤਾ ਦਾ ਆਦਰਸ਼ਕ ਸਤਿਗੁਰੂ ਨਾਨਕ ਦੇਵ ਜੀ ਨੇ ਦਰਸਾਇਆ ਸੀ ਮਾਨਵ ਜਾਤੀ ਦੇ ਲਈ ਕਿ ਨਾਮ ਸਿਮਰਨ ਕਰਕੇ ਉੱਚ ਅਵਸਥਾ ਨੂੰ ਪਹੁੰਚ ਕੇ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਉਹੀ ਰਸਤਾ, ਉਹੀ ਮਾਰਗ ਨਿਰਧਾਰਤ ਕੀਤਾ ਸੀ। ਉਸੇ ਕੜੀ ਦੇ ਵਿਕਾਸ ਦੇ ਵਿੱਚ ਸਤਿਗੁਰੂ ਗੋਬਿੰਦ ਸਿੰਘ ਜੀ ਕਿਰਪਾ ਕੀਤੀ। ਕਿਸ ਤਰ੍ਹਾਂ ਕਿਰਪਾ ਕੀਤੀ? ਜਿਹੜੇ ਸੰਤ, ਭਗਤ, ਸਾਧੂ ਸਿੱਖ ਸਨ, ਉਹਨਾਂ ਨੂੰ ਖਾਲਸੇ ਦਾ ਰੂਪ ਬਖਸ਼ਿਸ਼ ਕੀਤਾ। ਜਿਹੜਾ ਨਿਰਭਉ ਅਤੇ ਨਿਰਵੈਰ ਦਾ ਅਮਲ ਹੈ, ਉਸ ਨੂੰ ਚੁਣਿਆ ਅਤੇ ਖਾਲਸੇ ਨੂੰ ਭਗਤੀ ਦੇ ਨਾਲ ਨਾਲ ਸ਼ਕਤੀ ਵੀ ਪ੍ਰਦਾਨ ਕੀਤੀ। ਉਹ ਖਾਲਸਾ ਪੰਥ, ਜਿਹੜਾ ਪੰਥ ਆਪ ਸ਼ਕਤੀ ਦਾ ਸੁਆਮੀ, ਇਸ ਤਰ੍ਹਾਂ ਵੀਰਤਾ ਦਾ ਪ੍ਰਤੀਕ ਬਣ ਗਿਆ ਕਿ ਸਤਿਗੁਰੂ ਜੀ ਹੁਕਮ ਕਰ ਦਿੱਤਾ ਕਿ ਅੱਜ ਤੋਂ ਸੁਤੰਤਰ ਹੀ ਰਹਿਣਾ ਹੈ, ਕਿਸੇ ਦੀ ਗੁਲਾਮੀ ਨਹੀਂ ਸਹਿਣੀ, ਕਿਸੇ ਦੀ ਗੁਲਾਮੀ ਨਹੀਂ ਕਰਨੀ। ਜਿਹੜੀ ਕਿਰਪਾ ਕਿਸੇ ਸਮੇਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕੀਤੀ ਕਿ ਸੁਤੰਤਰ ਹੋ ਕੇ ਕਾਰਜ ਕਰਨੇ ਹਨ, ਤੇ ਖਾਲਸਾ ਜਿਹੜਾ ਹੀ ਸਾਧ ਸੰਗਤ ਜੀ ਫਿਰ ਮੁੱਢ ਤੋਂ ਹੀ ਆਜ਼ਾਦ ਹੋ ਗਿਆ। ਆਪਣੇ ਗੁਰੂ ਤੋਂ ਆਪਾ ਵਾਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਐਸਾ ਜਜ਼ਬਾ ਸਤਿਗੁਰਾਂ ਨੇ ਸਿੱਖਾਂ ਦੇ ਵਿੱਚ ਭਰਿਆ। ਫਿਰ ਸਾਧ ਸੰਗਤ ਜੀ, ਜਿਹੜਾ ਕੱਲ੍ਹ ਦਾ ਦਿਨ ਲੰਘਿਆ ਹੈ, ਕੱਲ੍ਹ ਦੇ ਦਿਨ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ। ਇਹ ਥੋੜ੍ਹਾ ਜਿਹਾ ਇਤਿਹਾਸ ਆਰੰਭ ਕਰਕੇ ਫਿਰ ਅਗਾਂਹ ਨੂੰ ਚੱਲਦੇ ਹਾਂ। ਅੱਜ ਦੇ ਦਿਨ ਸਰਸਾ ਨਦੀ ਤੇ ਬਹੁਤ ਹੀ ਘਮਸਾਨ ਦਾ ਯੁੱਧ ਹੋਇਆ, ਬੜੇ ਸਿੱਖ ਯੋਧੇ ਸ਼ਹੀਦੀਆਂ ਪਾ ਗਏ। ਸਤਿਗੁਰਾਂ ਦੇ ਨਿਕਟਵਰਤੀ ਸਿੱਖ ਊਧੇ ਸਿੰਘ ਵਰਗੇ ਵੀ ਉੱਥੇ ਸ਼ਹੀਦੀ ਪਾ ਗਏ। ਹੋਇਆ ਕੀ ਸਾਧ ਸੰਗਤ ਜੀ, ਅਨੰਦਪੁਰ ਸ਼ਹਿਰ ਜਿਹੜਾ ਸਤਿਗੁਰੂ ਤੇਗ ਬਹਾਦਰ ਜੀ ਨੇ ਕਿਸੇ ਸਮੇਂ ਵਸਾਇਆ, 72,000 ਦੀ ਜ਼ਮੀਨ ਖਰੀਦ ਕੇ, ਮਾਖੋਵਾਲ ਦਾ ਇਲਾਕਾ ਸੀ ਇਹ। ਬੜੀਆਂ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਸਨ, ਦਿਨ ਰਾਤ ਕੀਰਤਨ ਦੇ ਪ੍ਰਵਾਹ ਚੱਲਣੇ। ਫਿਰ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਆਇਆ, ਇਹ ਅਨੰਦਪੁਰੀ ਦੀ ਜੈ ਜੈਕਾਰ ਹੋਰ ਹੋਣ ਲੱਗ ਪਈ ਤਾਂ ਜਸ ਜਿਹੜਾ ਸੀ ਸਤਿਗੁਰਾਂ ਦਾ ਸਾਰੇ ਸੰਸਾਰ ਤੇ ਫੈਲਣਾ ਸ਼ੁਰੂ ਹੋ ਗਿਆ। ਮਾਇਆ ਦੇ ਅੰਬਾਰ ਲੱਗੇ ਰਹਿਣੇ, ਪਦਾਰਥ ਹੋਣੇ, 1.25 ਲੱਖ ਦਾ ਚੰਦੋਆ ਸਤਿਗੁਰਾਂ ਦੇ ਸੀਸ ਦੇ ਉੱਪਰ ਰਹਿੰਦਾ ਸੀ। ਬੜੇ ਬੜੇ ਜਿਹੜੇ ਵੱਡੇ ਰਾਜੇ ਸਨ, ਉਹ ਸਤਿਗੁਰਾਂ ਦੇ ਦਰਬਾਰ ਦੀ ਸ਼ਾਨ ਦੇਖ ਕੇ ਲੱਜਾ ਖਾ ਜਾਂਦੇ ਸਨ। ਰਾਜਾ ਭੀਮ ਚੰਦ ਵੀ ਸਤਿਗੁਰਾਂ ਦੇ ਨਾਲ ਮਿਲਾਪ ਦੀਆਂ ਗੱਲਾਂ ਕਰਦਾ ਸੀ, ਪਰ ਅੰਦਰੋਂ ਇਹ ਖਾਰ ਹੀ ਖਾਂਦਾ ਸੀ।
ਸਤਿਗੁਰੂ ਜੀ ਅਸਲ ਦੇ ਵਿੱਚ ਇਹ ਪਹਾੜੀ ਰਾਜਿਆਂ ਨੂੰ ਵੀ ਆਜ਼ਾਦ ਕਰਾਉਣਾ ਚਾਹੁੰਦੇ ਸਨ, ਕਿਉਂਕਿ ਛਮਾਹੀ ਦੇ ਵਕਤ ਇਹ ਜਿਹੜਾ ਟੈਕਸ ਹੈ, ਸ਼ਾਹੀ ਟਕੇ ਉਸ ਸਮੇਂ ਕਹਿੰਦੇ ਸੀ, ਉਹ ਸਰਕਾਰ ਨੂੰ ਇਹ ਦਿੰਦੇ ਸਨ। ਤੇ ਸਤਿਗੁਰੂ ਜੀ ਇਹ ਚਾਹੁੰਦੇ ਸਨ ਕਿ ਜਿਹੜੇ ਰਾਜੇ ਹਨ, ਇਹ ਮੁਗਲੀਆ ਹਕੂਮਤ ਨੂੰ ਦਿੱਲੀ ਦਰਬਾਰ ਦੇ ਵਿੱਚ ਛਮਾਹੀ ਸਮੇਂ ਇੰਨਾ ਪੈਸਾ ਭੇਜਦੇ ਹਨ, ਇਹਨਾਂ ਨੂੰ ਵੀ ਆਜ਼ਾਦ ਕਰਾਇਆ ਜਾਏ। ਪਰ ਜਿਹੜੇ ਰਾਜੇ ਸਨ, ਉਹ ਉਹਨਾਂ ਦੇ ਤਾਂ ਈਰਖਾ ਦੇ ਬੱਦਲ ਜਿਹੜੇ ਹਨ ਮੰਡਰਾਂਦੇ ਸਨ। ਉਹ ਤਾਂ ਸਤਿਗੁਰਾਂ ਦੀ ਵਿਰੋਧਤਾ ਹੀ ਕਰਦੇ ਰਹੇ। ਫਿਰ ਇਹਨਾਂ ਨੇ ਸਲਾਹ ਬਣਾਈ ਕਿ ਕਿਉਂ ਨਾ ਸਤਿਗੁਰੂ ਜੀ ਨੂੰ ਅਨੰਦਪੁਰ ਦੇ ਕਿਲ੍ਹੇ ਚੋਂ ਬਾਹਰ ਕੱਢਿਆ ਜਾਏ। ਜਦੋਂ ਬਾਹਰ ਕੱਢਣ ਦੀਆਂ ਵਿਉਂਤਾਂ ਬਣਾਉਂਦੇ ਹਨ ਤੇ ਕਈ ਵਾਰ ਇਹਨਾਂ ਨੇ ਸਤਿਗੁਰਾਂ ਤੇ ਹਮਲਾ ਵੀ ਕਰ ਦਿੱਤਾ। ਸਤਿਗੁਰੂ ਜੀ ਆਪ ਇੰਨੇ ਇੰਨੇ ਯੋਧੇ ਉਹਨਾਂ ਦੇ ਨਾਲ, ਸ਼ਸਤਰ ਵਿੱਦਿਆ ਸਾਰੀ ਜਾਣਦੇ ਜਿਹੜੇ, ਹਮਲਾ ਜਦੋਂ ਕਰਨਾ ਤੇ ਫਿਰ ਇਹਨਾਂ ਦੀ ਕੋਈ ਪੇਸ਼ ਨਾ ਜਾਣੀ। ਸਾਧ ਸੰਗਤ ਜੀ, ਫਿਰ ਇਹ ਸ਼ਾਹੀ ਦਰਬਾਰ ਦੇ ਪਾਸ ਦਿੱਲੀ ਪਹੁੰਚ ਗਏ। ਉੱਥੇ ਜਾ ਕੇ ਇਹਨਾਂ ਨੇ ਸਾਰੀ ਵਿਉਂਤ ਬਣਾਈ ਹੈ। ਉੱਥੇ ਜਾ ਕੇ ਮੁਗਲੀਆ ਹਕੂਮਤ ਨੂੰ ਇਹਨਾਂ ਨੇ ਆਖਿਆ ਕਿ ਤੁਸੀਂ ਫੌਜਾਂ ਭੇਜੋ, ਸਤਿਗੁਰੂ ਜੀ ਨੂੰ ਕਿਲ੍ਹੇ ਚੋਂ ਬਾਹਰ ਕੱਢਣਾ ਹੈ, ਜਿੰਨਾ ਵੀ ਖਰਚਾ ਰਸਦ ਦਾ ਜੋ ਵੀ ਹੋਏਗਾ, ਅਸੀਂ ਸਾਰਾ ਖਰਚਾ ਚੁੱਕਾਂਗੇ। ਤੇ ਸਾਧ ਸੰਗਤ ਜੀ, ਫੌਜਾਂ ਫਿਰ ਕਿੰਨੀਆਂ ਆਈਆਂ? ਲੱਖਾਂ ਦੀ ਉੱਥੇ ਫੌਜਾਂ ਦੀ ਪੇਸ਼ਕਸ਼ ਹੋਈ। ਲੱਖਾਂ ਦੀ ਫੌਜਾਂ ਨੇ ਆ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ। ਸਤਿਗੁਰੂ ਗੋਬਿੰਦ ਸਿੰਘ ਜੀ ਕਈ ਸਮਾਂ ਉੱਥੇ ਰਹੇ, ਜਿਹੜਾ ਬਾਹਰੋਂ ਧਨ ਪਦਾਰਥ ਕੁਛ ਵੀ, ਜਲ ਪਾਣੀ ਸਾਰਾ ਹੀ ਬੰਦ ਕਰਵਾ ਦਿੱਤਾ, ਕਿਉਂਕਿ ਇਹਨਾਂ ਰਾਜਿਆਂ ਦਾ ਇਹ ਖਿਆਲ ਸੀ ਕਿ ਅਸੀਂ ਸਾਰਾ ਕੁਛ ਇੱਥੋਂ ਜਦੋਂ ਰਸਦਾਂ ਅੰਦਰ ਹੀ ਨਾ ਜਾਣਗੀਆਂ ਤਾਂ ਸਿੱਖ ਆਪ ਹੀ ਬਾਹਰ ਆ ਜਾਣਗੇ, ਸਤਿਗੁਰੂ ਜੀ ਵੀ ਆਪ ਹੀ ਕਿਲ੍ਹਾ ਛੱਡ ਦੇਣਗੇ, ਫਿਰ ਸਤਿਗੁਰੂ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਪਰ ਸਾਧ ਸੰਗਤ ਜੀ, ਉਹ ਕੁਛ ਉਲਟਾ ਹੀ ਉੱਥੇ ਚੱਲ ਪਿਆ। ਬੜਾ ਲੰਬਾ ਸਮਾਂ ਇਹ ਇੱਕ ਬਿਮਾਰੀ ਦੀ ਵਾਂਗੂ ਉੱਥੇ ਚੱਲਦਾ ਰਿਹਾ ਤੇ ਆਖਿਰ ਸਤਿਗੁਰੂ ਜੀ ਕਿਲ੍ਹੇ ਚੋਂ ਬਾਹਰ ਨਾ ਆਏ। ਕੁਛ ਮੁਗਲ ਫੌਜਾਂ ਜਿਹੜੀਆਂ ਸਨ, ਉਹ ਕਿਲ੍ਹੇ ਅੰਦਰ ਜਾਂਦੀਆਂ ਸਨ ਸਤਿਗੁਰਾਂ ਤੇ ਹਮਲਾ ਕਰਨ ਲਈ, ਪਰ ਉਹਨਾਂ ਨੂੰ ਮਾਰ ਹੀ ਪੈਂਦੀ ਰਹੀ। ਫਿਰ ਹੋਇਆ ਕੀ ਸਾਧ ਸੰਗਤ ਜੀ, ਇਹਨਾਂ ਦੀ ਕੋਈ ਪੇਸ਼ ਨਾ ਚੱਲੀ। ਇਹਨਾਂ ਨੇ ਆਖਿਆ, ਅਸੀਂ ਤਾਂ ਲੇਲਾ ਭੇਜਿਆ ਸੀ ਉੱਨ ਪ੍ਰਾਪਤ ਕਰਨ ਲਈ, ਸਾਨੂੰ ਕੀ ਪਤਾ ਇਹ ਸਾਡੀ ਕਪਾਹ ਖਾ ਜਾਏਗਾ। ਭਾਵ ਕਿ ਅਸੀਂ ਤਾਂ ਫੌਜਾਂ ਲਿਆਂਦੀਆਂ ਸਨ ਸਤਿਗੁਰਾਂ ਨੂੰ ਗ੍ਰਿਫਤਾਰ ਕਰਨ ਲਈ, ਪਰ ਇਹ ਫੌਜਾਂ ਇੰਨੀ ਗਿਣਤੀ ਹੈ, ਇਹਨਾਂ ਦੇ ਲਈ ਇੰਨਾ ਰਾਸ਼ਨ ਪਾਣੀ, ਇੰਨਾ ਪ੍ਰਬੰਧ ਕਰਨਾ ਪੈਂਦਾ ਏ, ਅਸੀਂ ਤਾਂ ਬਰਬਾਦ ਹੋ ਜਾਵਾਂਗੇ।
ਸਾਡੇ ਕੋਲੋਂ ਜਿਹੜਾ ਧਨ ਪਦਾਰਥ ਆ ਰਿਆਸਤਾਂ ਦਾ, ਉਹ ਸਾਰਾ ਹੀ ਮੁੱਕ ਜਾਣਾ ਏ। ਇਹ ਫੌਜਾਂ ਦੇ ਇੰਨੇ ਗੜ੍ਹ, ਇੰਨੀ ਇਹਨਾਂ ਦੀ ਆਓ ਭਗਤ ਕਰਨੀ ਪੈਂਦੀ ਹੈ ਰੋਜ਼, ਸਤਿਗੁਰੂ ਤਾਂ ਬਾਹਰ ਨਹੀਂ ਆਉਂਦੇ। ਤੇ ਸਾਧ ਸੰਗਤ ਜੀ, ਇਹਨਾਂ ਨੇ ਫਿਰ ਸਤਿਗੁਰਾਂ ਨੂੰ ਚਿੱਠੀ ਭੇਜੀ। ਸਤਿਗੁਰਾਂ ਨੂੰ ਆਖਦੇ ਆ ਕਿ ਅਸੀਂ ਗਊ ਮਾਤਾ ਦੀ ਕਸਮ ਖਾਂਦੇ ਹਾਂ, ਤੇ ਨਾਲ ਜਿਹੜੀਆਂ ਫੌਜਾਂ ਸਨ ਉਹਨਾਂ ਨੇ ਵੀ ਕੁਰਾਨ ਸ਼ਰੀਫ ਦੀ ਕਸਮ ਜਿਹੜੀ ਹੈ ਉਹ ਵੀ ਖਾਧੀ ਕਿ ਸਤਿਗੁਰੂ ਜੀ, ਤੁਸੀਂ ਇੱਕ ਵਾਰ ਕਿਲ੍ਹੇ ਚੋਂ ਬਾਹਰ ਆ ਜਾਓ, ਫਿਰ ਥੋੜ੍ਹਾ ਸਮਾਂ ਪਾ ਕੇ ਤੁਸੀਂ ਕਿਲ੍ਹੇ ਦੇ ਅੰਦਰ ਚਲ ਜਿਓ, ਅਨੰਦਪੁਰ ਚਲੇ ਜਾਇਓ, ਸਾਡੀ ਇੱਜ਼ਤ ਰਹਿ ਜਾਏਗੀ ਸ਼ਾਹੀ ਦਰਬਾਰ ਦੇ ਵਿੱਚ। ਤੇ ਸਤਿਗੁਰੂ ਜੀ ਤਾਂ ਇਹਨਾਂ ਦੀਆਂ ਚਾਲਾਂ ਤੋਂ ਜਾਣੂ ਸਨ। ਮਾਤਾ ਜੀ ਜਿਹੜੇ ਹੋਰ ਨਾਲ ਮਸੰਦ ਸਨ, ਉਹਨਾਂ ਨੇ ਸਤਿਗੁਰਾਂ ਨੂੰ ਆਖਿਆ ਕਿ ਦੇਖੋ ਸੱਚੇ ਪਾਤਸ਼ਾਹ, ਹੁਣ ਸਿੱਖ ਵੀ ਭੁੱਖ ਦੇ ਮਾਰੇ ਜਿਹੜੇ ਆ ਮਰ ਰਹੇ ਆ, ਤੁਸੀਂ ਇਹਨਾਂ ਦੀ ਗੱਲ ਮੰਨ ਕੇ ਕਿਲ੍ਹੇ ਚੋਂ ਬਾਹਰ ਚਲੇ ਜਾਓ, ਕਿਉਂਕਿ ਭੁੱਖ ਦਾ ਵੀ ਸਾਧ ਸੰਗਤ ਜੀ ਬੜਾ ਹੀ ਵੱਡਾ ਦੁੱਖ ਹੈ। ਕਿਸੇ ਨੇ ਲਿਖਿਆ ਹੈ ਕਿ ਜਿਹੜੀ ਭੁੱਖ ਹੈ ਇਹ ਮੌਤ ਤੋਂ ਵੀ ਬੁਰੀ ਹੈ। ਮੌਤ ਤਾਂ ਇੱਕ ਵਾਰੀ ਆ ਜਾਂਦੀ ਹੈ, ਭੁੱਖ ਖਾਧਾ ਹੋਏ ਤਾਂ ਫਿਰ ਥੋੜ੍ਹੇ ਸਮੇਂ ਨੂੰ ਆਉਣ ਲੱਗਦੀ ਹੈ। ਸੋ ਸਾਧ ਸੰਗਤ ਜੀ, ਹੋਇਆ ਕਿ ਸਿੱਖ ਵੀ ਜਿਹੜੇ ਮਸੰਦ ਸਨ ਉਹ ਸਤਿਗੁਰਾਂ ਦੇ ਖਿਲਾਫ ਹੋਣੇ ਸ਼ੁਰੂ ਹੋ ਗਏ ਤੇ ਆਖਦੇ ਆ, ਸੱਚੇ ਪਾਤਸ਼ਾਹ, ਅਸੀਂ ਤੁਹਾਨੂੰ ਛੱਡ ਕੇ ਜਾਣਾ ਚਾਹੁੰਦੇ ਹਾਂ। ਸਤਿਗੁਰੂ ਜੀ ਆਖਿਆ, ਤੁਸੀਂ ਜਾਣਾ ਏ ਚੱਲ ਜਾਓ, ਪਰ ਮੈਨੂੰ ਇੱਕ ਜਿਹਨੂੰ ਬੇਦਾਵਾਨਾਮਾ ਕਹਿੰਦੇ ਆ ਉਹ ਲਿਖ ਕੇ ਦੇ ਦਿਓ ਕਿ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਸਾਧ ਸੰਗਤ ਜੀ, ਉਹ ਫਿਰ ਲਿਖ ਕੇ ਉੱਥੋਂ ਚਲੇ ਗਏ। ਜਿਹੜਾ ਕਿਲ੍ਹੇ ਦੇ ਅੰਦਰ ਆਉਂਦਾ ਸੀ ਉਹਨੂੰ ਆਉਣ ਦੀ ਇਜਾਜ਼ਤ ਨਹੀਂ ਸੀ, ਜਿਹੜਾ ਬਾਹਰ ਜਾਂਦਾ ਸੀ ਉਸ ਨੂੰ ਕੁਛ ਨਹੀਂ ਕਹਿੰਦੇ ਸਨ। ਤੇ ਹੋਇਆ ਕੀ ਸਾਧ ਸੰਗਤ ਜੀ, ਸਮਾਂ ਜ਼ਿਆਦਾ ਬੀਤਦਾ ਗਿਆ ਤੇ ਸਤਿਗੁਰੂ ਇਹਨਾਂ ਦੀਆਂ ਚਾਲਾਂ ਤੋਂ ਜਾਣਦੇ ਸਨ। ਸਤਿਗੁਰਾਂ ਨੇ ਆਖਿਆ ਕਿ ਮੈਂ ਤੁਹਾਨੂੰ ਇਹਨਾਂ ਦੀ ਚਾਲ ਦੱਸਦਾ ਹਾਂ। ਜਿਹੜਾ ਵੀ ਵਾਧੂ ਸਮਾਨ ਸੀ ਸਤਿਗੁਰਾਂ ਨੇ ਗੱਡਿਆਂ ਤੇ ਲੱਦ ਕੇ ਤੇ ਰਾਤ ਦੇ ਸਮੇਂ ਜਦੋਂ ਅਨੰਦਪੁਰ ਚੋਂ ਬਾਹਰ ਕੱਢਿਆ ਤੇ ਫੌਜਾਂ ਦੇ ਭੁਲੇਖੇ ਕਿ ਸੱਚੇ ਪਾਤਸ਼ਾਹ ਹੁਣ ਆਪ ਬਾਹਰ ਨਿਕਲਣ ਲੱਗ ਪਏ ਆ, ਉਹਨਾਂ ਨੇ ਜਾ ਕੇ ਸਤਿਗੁਰਾਂ ਤੇ ਹਮਲਾ, ਉਹ ਜਿਹੜਾ ਸਮਾਨ ਸੀ ਉਹਦੇ ਤੇ ਹਮਲਾ ਕਰ ਦਿੱਤਾ। ਆਪ ਸਤਿਗੁਰੂ ਜੀ ਦੇਖ ਰਹੇ ਸਨ, ਮਾਤਾ ਜੀ ਦੇਖ ਰਹੇ ਸਨ ਤੇ ਸਾਰੇ ਹੀ ਹੈਰਾਨ ਹੋ ਗਏ ਕਿ ਇਹ ਦੇਖੋ ਕਿੱਡੇ ਬੇਈਮਾਨ ਲੋਕ ਹਨ।
ਇਹ ਤਾਂ ਕਹਿੰਦੇ ਸੀ ਕੁਛ ਨਾ ਕਵਾਂਗੇ, ਹਾਲੇ ਤੇ ਇਹ ਸਮਾਨ ਸੀ ਜਿਹਦੇ ਤੇ ਇਹਨਾਂ ਨੇ ਹਮਲਾ ਕਰ ਦਿੱਤਾ, ਜੇ ਸਿੱਖ ਹੁੰਦੇ ਤਾਂ ਸਿੱਖਾਂ ਤੇ ਵੀ ਇਸ ਤਰ੍ਹਾਂ ਹੀ ਕਰਨਾ ਸੀ। ਪਰ ਸਾਧ ਸੰਗਤ ਜੀ, ਬਾਅਦ ਵਿੱਚ ਥੋੜ੍ਹਾ ਸਮਾਂ ਪਾ ਕੇ ਜਿਹੜੇ ਹਿੰਦੂ ਰਾਜੇ ਸਨ, ਉਹਨਾਂ ਨੇ ਆਟੇ ਦੀ ਗਊ ਬਣਾ ਕੇ ਉਹਦੀ ਕਸਮ ਖਾਧੀ ਤੇ ਜਿਹੜੇ ਮੁਸਲਮਾਨ ਸਨ, ਉਹਨਾਂ ਨੇ ਕੁਰਾਨ ਸ਼ਰੀਫ ਰੱਖ ਕੇ ਇੱਕ ਵਧੀਆ ਸੁਨਹਿਰੀ ਥਾਲ ਦੇ ਵਿੱਚ ਸਤਿਗੁਰਾਂ ਨੂੰ ਭੇਜਿਆ ਕਿ ਅਸੀਂ ਕੁਰਾਨ ਸ਼ਰੀਫ ਦੀ ਕਸਮ ਖਾਂਦੇ ਹਾਂ, ਪਹਿਲਾਂ ਜੋ ਹੋਇਆ ਸੋ ਹੋਇਆ, ਹੁਣ ਅਸੀਂ ਤੁਹਾਨੂੰ ਧੋਖਾ ਨਹੀਂ ਦੇਵਾਂਗੇ, ਤੁਸੀਂ ਜਿਹੜੇ ਵੀ ਜਾਣਾ ਹੈ ਜਾ ਸਕਦੇ ਹੋ। ਤਾਂ ਸਤਿਗੁਰੂ ਜੀ ਤਾਂ ਇਹਨਾਂ ਦੀਆਂ ਚਾਲਾਂ ਤੋਂ ਜਾਣੂ ਹੀ ਸਨ। ਮਾਤਾ ਜੀ ਔਰ ਸਤਿਗੁਰੂ ਜੀ ਦੇ ਜ਼ੋਰ ਪਾਉਣ ਤੇ, ਜਦੋਂ ਸਤਿਗੁਰਾਂ ਨੂੰ ਜ਼ੋਰ ਪਾਇਆ ਮਾਤਾ ਜੀ ਨੇ, ਹੋਰ ਮਸੰਦਾਂ ਨੇ ਆਖਿਆ ਕਿ ਸੱਚੇ ਪਾਤਸ਼ਾਹ, ਹੁਣ ਕਿਲ੍ਹਾ ਖਾਲੀ ਕਰ ਦਿਓ। ਤੇ ਸਤਿਗੁਰੂ ਜੀ ਆਖਿਆ, ਸਿਰਫ 8 ਦਿਨ ਰੁਕ ਜਾਓ। ਤੇ ਸਾਧ ਸੰਗਤ ਜੀ, 8 ਦਿਨ ਵਾਲੀ ਗੱਲ ਵੀ ਨਾ ਮੰਨੀ। ਫਿਰ ਸਤਿਗੁਰੂ ਜੀ ਆਖਿਆ, ਚਲੋ 4 ਦਿਨ ਰੁਕ ਜਾਓ। ਉਹ ਵੀ ਗੱਲ ਸਿੱਖਾਂ ਨੇ ਨਾ ਮੰਨੀ। ਸਤਿਗੁਰੂ ਜੀ ਆਖਿਆ, 8 ਪਹਿਰ ਰੁਕ ਜਾਓ। ਸਾਧ ਸੰਗਤ ਜੀ, 8 ਪਹਿਰ, 24 ਘੰਟੇ ਦਾ ਸਤਿਗੁਰਾਂ ਸਮਾਂ ਦਿੱਤਾ। ਕਹਿੰਦੇ, ਮੈਂ ਆਪ ਹੀ ਸਾਰਾ ਕੁਝ ਸਹੀ ਕਰ ਦਿਆਂਗਾ, ਤੁਸੀਂ ਵਿਸ਼ਵਾਸ ਕਰੋ, ਰੁਕ ਜਾਓ। ਪਰ ਸਾਧ ਸੰਗਤ ਜੀ, ਸਿੱਖਾਂ ਨੇ ਫਿਰ ਸਤਿਗੁਰਾਂ ਦਾ ਉਹ ਹੁਕਮ ਨਾ ਮੰਨ ਸਕੇ। ਜੇ ਹੁਕਮ ਮੰਨ ਕੇ 8 ਪਹਿਰ ਹੀ ਰੁਕ ਜਾਂਦੇ ਤਾਂ ਸਤਿਗੁਰਾਂ ਨੇ ਆਪ ਹੀ ਕਿਰਪਾ ਕਰ ਦੇਣੀ ਸੀ। ਸਾਰੀ ਗੱਲ ਜਿਹੜੀ ਹੈ, ਇਹ ਹੁਕਮ ਮੰਨਣ ਦੀ ਹੈ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਦਰਗਹਿ ਤਾਂ ਖਸਮੇ ਕਾ ਮਹਿਲ ਪਾਇਸੀ। ਸੋ ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਕਿਸ ਤਰ੍ਹਾਂ ਦਾ ਸਾਧ ਸੰਗਤ ਜੀ ਉਹ ਸਮਾਂ ਹੋਏਗਾ। ਸਤਿਗੁਰਾਂ ਨੇ ਆਪ ਘੋੜੇ ਤੇ ਜਾ ਰਹੇ ਹਨ, ਸਾਹਿਬਜ਼ਾਦਾ ਅਜੀਤ ਸਿੰਘ, ਉਹਨਾਂ ਦੇ ਨਾਲ ਭਾਈ ਚੋਪਾ ਸਿੰਘ, ਉਹ ਵੀ ਜਾ ਰਹੇ ਹਨ। ਤੇ ਸਾਧ ਸੰਗਤ ਜੀ, ਸਾਹਿਬਜ਼ਾਦਾ ਅਜੀਤ ਸਿੰਘ ਭਾਈ ਚੋਪਾ ਸਿੰਘ ਨੂੰ ਪੁੱਛਦੇ ਆ ਕਿ ਸਤਿਗੁਰੂ ਜੀ, ਅਸੀਂ ਹੁਣ ਅਨੰਦਪੁਰ ਫਿਰ ਮੁੜ ਕੇ ਵੀ ਆਵਾਂਗੇ ਕਦੀ? ਤੇ ਭਾਈ ਚੋਪਾ ਸਿੰਘ ਵੈਰਾਗੀ ਹੋ ਗਏ। ਸਾਧ ਸੰਗਤ ਜੀ, ਧਿਆਨ ਮਾਰ ਕੇ ਦੇਖੀਏ ਕਿਸ ਤਰ੍ਹਾਂ ਦਾ ਉਹ ਸਮਾਂ ਹੋਏਗਾ ਜਿੱਥੇ ਇੰਨੀਆਂ ਉਹਨਾਂ ਨੇ ਮੌਜਾਂ ਕੀਤੀਆਂ, ਇੰਨਾ ਸਤਿਗੁਰੂ ਦਾ ਪਿਆਰ ਮਾਣਿਆ। ਅੱਜ ਉਹ ਸਾਰਾ ਕੁਝ ਹੁੰਦੇ ਹੋਏ ਉਹ ਆਪਣੇ ਰਾਜ ਮਹਿਲ ਛੱਡ ਕੇ ਤਾਂ ਚਾਲੇ ਪਾ ਦਿੱਤੇ ਹਨ। ਸਾਹਿਬਜ਼ਾਦੇ ਮਾਤਾ ਜੀ ਨਾਲ ਸਤਿਗੁਰਾਂ ਦੇ ਮਹਿਲ ਹਨ।
ਤੇ ਕੁਛ ਕੁ ਸਿੱਖ ਹਨ, ਸਾਰਿਆਂ ਨੇ ਚਾਲੇ ਪਾ ਦਿੱਤੇ। ਤੇ ਭਾਈ ਚੋਪਾ ਸਿੰਘ ਸਾਹਿਬਜ਼ਾਦਾ ਅਜੀਤ ਸਿੰਘ ਦਾ ਬਚਨ ਸੁਣ ਕੇ ਵਿਰਾਗੀ ਹੋ ਗਏ। ਜਦੋਂ ਉਹਨਾਂ ਪੁੱਛਿਆ ਕਿ ਕਦੀ ਅਨੰਦਪੁਰ ਹੁਣ ਮੁੜ ਕੇ ਵੀ ਆਵਾਂਗੇ? ਤੇ ਮਗਰ ਸਤਿਗੁਰੂ ਗੋਬਿੰਦ ਸਿੰਘ ਜੀ ਆ ਰਹੇ ਸਨ। ਤੇ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਵੀ ਕਿਉਂ ਵਿਰਾਗੀ ਹੋ ਗਏ ਹੋ ਸਾਰੇ ਜਾਣੇ, ਕੀ ਗੱਲ ਹੋ ਗਈ ਏ ਤੁਹਾਨੂੰ? ਤਾਂ ਜਿਹੜੇ ਬਾਬਾ ਚੋਪਾ ਸਿੰਘ ਸਨ, ਉਹ ਕਹਿੰਦੇ, ਸਤਿਗੁਰੂ ਜੀ, ਅਜੀਤ ਸਿੰਘ ਜੀ ਪੁੱਛਦੇ ਆ ਵੀ ਕਦੀ ਅਨੰਦਪੁਰ ਮੁੜ ਕੇ ਵੀ ਆਵਾਂਗੇ? ਤਾਂ ਸਤਿਗੁਰੂ ਜੀ ਆਖਿਆ, ਕਿਉਂ ਨਾ ਆਵਾਂਗੇ? ਜਦੋਂ ਇੱਥੇ ਹਰ ਸਾਲ ਮੇਲੇ ਲੱਗਿਆ ਕਰਨਗੇ, ਜਦੋਂ ਇੱਥੇ ਹੋਲੇ ਮਹੱਲੇ ਹੋਇਆ ਕਰਨਗੇ, ਹੋਰ ਜਦੋਂ ਵਿਸਾਖੀ ਦੇ ਮੇਲੇ ਹੋਣਗੇ, ਅਸੀਂ ਸੰਗਤਾਂ ਦੇ ਰੂਪ ਵਿੱਚ ਹੀ ਇੱਥੇ ਆਇਆ ਕਰਾਂਗੇ, ਜ਼ਰੂਰ ਦਰਸ਼ਨ ਦਿਆ ਕਰਾਂਗੇ। ਇਹ ਸਤਿਗੁਰੂ ਜੀ ਦੇ ਬੋਲ ਸਨ। ਉਹ ਹਨੇਰੀ ਰਾਤ, ਮੀਂਹ ਪੈ ਰਿਹਾ ਹੈ, ਪੋਹ ਦੀਆਂ ਰਾਤਾਂ ਹਨ ਸਾਧ ਸੰਗਤ ਜੀ, ਦੁਸ਼ਮਣਾਂ ਨਾਲ ਸਤਿਗੁਰਾਂ ਨੂੰ ਘੇਰਾ ਪਿਆ ਹੈ। ਤੇ ਜਦੋਂ ਸਤਿਗੁਰੂ ਜੀ ਅੱਗੇ ਸ਼ਾਹੀ ਟਿੱਬੀ ਅਤੇ ਸਰਸਾ ਨਦੀ ਤੇ ਪਹੁੰਚੇ ਤੇ ਲੱਖਾਂ ਫੌਜਾਂ ਨੇ ਆ ਕੇ ਸਤਿਗੁਰਾਂ ਤੇ ਯਕਦਮ ਹੀ ਹਮਲਾ ਕਰ ਦਿੱਤਾ। ਨਾ ਸਤਿਗੁਰਾਂ ਦਾ ਪ੍ਰਬੰਧ ਹੋਏਗਾ। ਇਸ ਭੀੜ ਦੇ ਵਿੱਚ ਤਿੰਨ ਕੁ ਖੱਚਰਾਂ ਬੰਦੂਕ ਦੀਆਂ ਸਨ, ਬਾਰੂਦ ਦੀਆਂ ਸਨ, ਕੁਛ ਤੀਰ ਸਨ ਭੱਥਿਆਂ 'ਚ ਪਏ, ਤਾਂ ਸਤਿਗੁਰਾਂ ਤੇ ਹਮਲਾ ਕਰ ਦਿੱਤਾ। ਸਰਸਾ ਨਦੀ ਦੇ ਉੱਤੇ ਬੜਾ ਹੀ ਘਮਸਾਨ ਦਾ ਯੁੱਧ ਹੋਇਆ। ਉਹ ਕਿਸੇ ਕਵੀ ਨੇ ਲਿਖਿਆ ਹੈ ਕਿ ਸਰਸਾ ਨਦੀ ਤੇ ਜਦੋਂ ਤਲਵਾਰ ਚੱਲੀ, ਬਹੁਤੇ ਸਿੰਘ ਸ਼ਹੀਦੀਆਂ ਪਾ ਗਏ ਨੇ। ਉੱਥੇ ਪੈ ਗਈ ਆਪੋ ਧਾਪ ਡਾਢੀ, ਉੱਥੇ ਪੈ ਗਈ ਆਪੋ ਧਾਪ ਡਾਢੀ। ਤੇ ਅੱਗੋਂ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਦਾ ਲਿਖਦੇ ਹਨ, ਬੀਆਬਾਨ ਦੇ ਵਿੱਚ ਗੁਰੂ ਖਾਲਸਾ ਜੀ ਸਾਥ ਬਾਝੋਂ ਬੜਾ ਹੀ ਘਬਰਾ ਗਏ ਨੇ। ਕਦੇ ਪੁੱਛਦੇ ਨੇ ਕਿੱਥੇ ਹੈ ਮਾਤ ਸਾਡੀ, ਕਦੇ ਪੁੱਛਦੇ ਨੇ ਪਿਤਾ ਜੀ ਕਿੱਥੇ ਗਏ ਨੇ, ਕਦੇ ਆਖਦੇ ਨੇ ਕਿੱਥੇ ਹਨ ਵੀਰ ਸਾਡੇ, ਸਾਡੇ ਟਹਿਲੂਏ ਕਿਸੇ ਨੇ ਖੋਹ ਲਏ ਨੇ। ਉਹ ਸ਼ਾਹੀ ਪਰਿਵਾਰ ਜਿਨ੍ਹਾਂ ਦੇ ਅੱਗੇ ਪਿੱਛੇ ਟਹਿਲੂਏ ਮਖਮਲਾਂ ਤੇ ਸੋਣਾ, ਅੱਜ ਘਰੋਂ ਬੇਘਰ ਹੋ ਗਏ ਹਨ। ਬੜੇ ਵਧੀਆ ਸਤਿਗੁਰਾਂ ਦੇ ਜਿਹੜੇ ਸਿੱਖ ਸਨ, ਉਹ ਉੱਥੇ ਸਰਸਾ ਨਦੀ ਤੇ ਸ਼ਹੀਦੀਆਂ ਪਾ ਗਏ। ਤੇ ਸਰਸਾ ਨਦੀ ਵੀ ਉੱਧਰੋਂ ਬੜਾ ਹੀ ਪਾਣੀ ਚੜ੍ਹਿਆ ਹੋਇਆ ਹੈ।
ਤੇ ਸਾਧ ਸੰਗਤ ਜੀ, ਸਰਸਾ ਨਦੀ ਦਾ ਪਾਣੀ ਇੰਨਾ ਉਦਣ ਚੜ੍ਹਿਆ ਸੀ ਜਿਹੜਾ ਮੁੜ ਕੇ ਓਨਾ ਨਹੀਂ ਚੜ੍ਹਿਆ, ਕਿਉਂਕਿ ਸਤਿਗੁਰਾਂ ਜੀ ਬਚਨ ਕਰ ਦਿੱਤਾ ਕਿ ਸਾਰਾ ਹਿੰਦ ਤਾਂ ਮੇਰੇ ਖਿਲਾਫ ਹੋਇਆ ਹੀ ਸੀ। ਉਹ ਸਮਾਂ ਇਸ ਤਰ੍ਹਾਂ ਦਾ ਬਣਿਆ ਸੀ ਜਿਸ ਤਰ੍ਹਾਂ ਬਨਸਪਤੀ, ਵਾਯੂ ਮੰਡਲ, ਜਲ, ਹਵਾ, ਪਾਣੀ, ਲੋਕ ਸਾਰੇ ਹੀ ਸਤਿਗੁਰਾਂ ਦੇ ਖਿਲਾਫ ਹੋਣ। ਸਤਿਗੁਰੂ ਜੀ ਬਚਨ ਕੀਤਾ ਕਿ ਸਾਰਾ ਹਿੰਦ ਤਾਂ ਮੇਰੇ ਖਿਲਾਫ ਹੋਇਆ ਸੀ, ਸਰਸਾ ਨਦੀ ਤੂੰ ਵੀ ਅੱਜ ਚੰਗੀ ਕੀਤੀ ਓ। ਤੇ ਨਾਲ ਹੀ ਇਹ ਬਚਨ ਕਰ ਦਿੱਤਾ ਕਿ ਮੁੜ ਕੇ ਨਹੀਂ ਚੜ੍ਹਦਾ, ਤੇਰਾ ਪਾਣੀ ਅੱਜ ਤੋਂ ਬਾਅਦ ਨਹੀਂ ਇੰਨਾ ਚੜ੍ਹੇਗਾ। ਅੱਜ ਵੀ ਕੋਈ ਦਰਸ਼ਨ ਕਰਕੇ ਆਏ, ਉਹ ਬਿਲਕੁਲ ਥੋੜ੍ਹਾ ਥੋੜ੍ਹਾ ਉੱਥੇ ਪਾਣੀ ਵਗਦਾ ਹੈ। ਸਾਧ ਸੰਗਤ ਜੀ, ਬੜਾ ਸਤਿਗੁਰਾਂ ਦਾ ਸਮਾਨ ਜਿਹੜਾ ਸੀ ਕੀਮਤੀ, ਉਹ ਸਰਸਾ ਨਦੀ ਦੀ ਭੇਟ ਆ ਗਿਆ। ਕਈ ਗ੍ਰੰਥ ਸਰਸਾ ਨਦੀ ਦੀ ਭੇਟ ਵਿੱਚ ਆ ਗਏ। ਵਿੱਦਿਆ ਸਾਗਰ ਗ੍ਰੰਥ ਸੀ ਜੋ 90 ਕਿਲੋ ਦੇ ਕਰੀਬ ਉਹਦਾ ਭਾਰ ਸੀ, ਉਹ ਵੀ ਸਰਸਾ ਨਦੀ ਦੀ ਭੇਟ ਆ ਗਿਆ। ਤੇ ਸਾਧ ਸੰਗਤ ਜੀ, ਉਹ ਪਾਣੀ ਦੇ ਬਹਾਵ ਨਾਲ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਕਿਸੇ ਪਾਸੇ ਚਲੇ ਗਏ। ਨਾਲ ਸਤਿਗੁਰਾਂ ਦਾ ਲਾਂਗਰੀ ਜਿਹੜਾ ਗੰਗਾ ਰਾਮ ਸੀ, ਗੰਗੂ ਬਾਹਮਣ ਜਿਸ ਨੂੰ ਆਖਦੇ ਹਨ, ਉਹ ਕਿਸੇ ਪਾਸੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਚਲ ਗਿਆ। ਸਤਿਗੁਰਾਂ ਦੇ ਮਹਿਲ ਕਿਸੇ ਪਾਸੇ ਚਲੇ ਗਏ। ਵੱਡੇ ਸਾਹਿਬਜ਼ਾਦੇ ਅਤੇ ਸਤਿਗੁਰੂ ਜੀ ਕਿਸੇ ਪਾਸੇ ਚਲੇ ਗਏ। ਜਦੋਂ ਸਰਸਾ ਨਦੀ ਪਾਰ ਕਰਦੇ ਹਨ ਤੇ ਸਾਧ ਸੰਗਤ ਜੀ, ਉੱਥੇ ਇੱਕ ਭੱਠੇ ਦੇ ਵਿੱਚ ਸਤਿਗੁਰੂ ਜਦੋਂ ਪਹੁੰਚੇ ਤਾਂ ਕੀ ਦੇਖਿਆ? ਅੰਮ੍ਰਿਤ ਵੇਲੇ ਦਾ ਤਾਰਾ ਜਿਹੜਾ ਹੈ ਉਹ ਚੜ੍ਹ ਆਇਆ ਹੈ। ਤੇ ਸਤਿਗੁਰੂ ਜੀ ਸਿੱਖਾਂ ਨੂੰ ਹੁਕਮ ਕੀਤਾ, ਦੇਖੋ ਕਿੰਨੀਆਂ ਫੌਜਾਂ ਦਾ ਘੇਰਾ ਪਿਆ ਏ, ਪਰ ਬੇਪਰਵਾਹ ਸਤਿਗੁਰੂ, ਕੋਈ ਪਰਵਾਹ ਨਹੀਂ। ਉੱਥੇ ਹੀ ਆਖਿਆ ਕਿ ਸਾਜ਼ ਖੋਲ੍ਹੇ ਜਾਣ, ਆਸਾ ਦੀ ਵਾਰ ਦਾ ਕੀਰਤਨ ਕਰਨਾ ਹੈ। ਉੱਥੇ ਹੀ ਅੱਜ ਵੀ ਭੱਠਾ ਸਾਹਿਬ ਗੁਰਦੁਆਰਾ ਸਥਿਤ ਹੈ। ਸਤਿਗੁਰਾਂ ਨੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਸਿੱਖਾਂ ਪਾਸ ਕਰਾਇਆ, ਜੋ ਆਸਾ ਪੂਰਨੀ ਹੈ। ਇੱਕ ਵਾਰੀ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਜਗਜੀਤ ਸਿੰਘ ਜੀ ਸਿੱਖਾਂ ਪਾਸੋਂ ਪਤਾ ਲੱਗਾ ਕਿ ਕਦੀ ਵੀ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੇ ਕਿਤੇ ਬਾਹਰ ਵੀ ਕਿਤੇ ਜਹਾਜ਼ ਦੇ ਵਿੱਚ ਵੀ ਹੋਣਾ ਤੇ ਉਹਨਾਂ ਨੇ ਸਮਾਂ ਦੇ ਕੇ ਦੂਸਰੇ ਸਿੱਖ ਨੂੰ ਕਹਿਣਾ ਕਿ ਮੈਨੂੰ ਆਸਾ ਦੀ ਵਾਰ ਦਾ ਪਾਠ ਗੁਟਕੇ ਤੋਂ ਇਸ ਤਰ੍ਹਾਂ ਹੀ ਸੁਣਾ ਦੇ। ਇਹ ਜਿਨ੍ਹਾਂ ਨੇ ਇਹ ਧਰਮ ਚਲਾਏ ਹਨ, ਇਹ ਨਿਯਮ ਬੰਨ੍ਹੇ ਹਨ, ਉਹ ਆਪ ਵੀ ਕਰਦੇ ਹਨ ਅਤੇ ਸਿੱਖਾਂ ਨੂੰ ਵੀ ਪ੍ਰੇਰਦੇ ਹਨ। ਫਿਰ ਸਤਿਗੁਰੂ ਜੀ ਅੱਗੇ ਰੋਪੜ ਪਾਰ ਕਰਕੇ 40 ਸਿੱਖ ਜਿਨ੍ਹਾਂ ਨੇ ਕਈ ਦਿਨਾਂ ਤੋਂ ਪ੍ਰਸ਼ਾਦਾ ਨਹੀਂ ਛਕਿਆ, ਜੇ ਚਾਹੁੰਦੇ ਤਾਂ ਕਿਤੇ ਸਾਰਾ ਹੀ ਜੰਗਲੀ ਇਲਾਕਾ ਸੀ, ਸਤਿਗੁਰਾਂ ਦੇ ਪਾਸ ਘੋੜਸਵਾਰ ਸਨ ਚੰਗੇ।
ਸਤਿਗੁਰੂ ਜੀ ਕਿਤੇ ਲੁਕ ਵੀ ਸਕਦੇ ਸਨ, ਪਰ ਉਹ ਕੋਈ ਉੱਚਾ ਸਥਾਨ ਭਾਲਦੇ ਹਨ ਜਿੱਥੇ ਸਤਿਗੁਰਾਂ ਨੇ ਦੁਸ਼ਮਣਾਂ ਦਾ ਟਾਕਰਾ ਕਰਨਾ ਹੈ। ਤੇ ਸਾਧ ਸੰਗਤ ਜੀ ਪੁੱਛਦੇ ਪੁਛਾਉਂਦੇ ਚਮਕੌਰ ਪਿੰਡ ਜਾ ਪਹੁੰਚੇ, ਜਿੱਥੋਂ ਦਾ ਚੌਧਰੀ ਸੀ ਚਮਕੌਰਾ। ਚਮਕੌਰ ਪਿੰਡ ਸਤਿਗੁਰਾਂ ਨੇ ਵੇਖਿਆ ਕਿ ਇੱਥੇ ਇੱਕ ਗੜ੍ਹੀ ਹੈ ਜਿਹੜੀ ਉੱਚੇ ਸਥਾਨ ਤੇ ਸਥਿਤ ਹੈ। ਉੱਥੇ ਸਤਿਗੁਰਾਂ ਨੇ ਆਪਣਾ ਜਿਹੜਾ ਹੈ ਉਹ ਨਿਵਾਸ ਸਥਾਨ ਕੀਤਾ, ਨਾਲ ਸਿੱਖਾਂ ਨੂੰ ਲੈ ਕੇ। ਤੇ ਸਾਧ ਸੰਗਤ ਜੀ, ਚਮਕੌਰ ਦੇ ਵਿੱਚ, ਕਿਉਂਕਿ ਇਹਨਾਂ ਨੂੰ ਖਬਰ ਤਾਂ ਮਿਲ ਹੀ ਗਈ ਸੀ ਸਤਿਗੁਰੂ ਜੀ ਚਮਕੌਰ ਪਿੰਡ ਜਾ ਪਹੁੰਚੇ ਹਨ, ਤੇ ਇਹ ਉੱਥੇ ਵੀ ਇਹਨਾਂ ਨੇ ਸਤਿਗੁਰਾਂ ਦੇ ਨਾਲ ਜੰਗ ਛੇੜ ਲਿਆ। ਸੋ ਸਾਧ ਸੰਗਤ ਜੀ, ਅੱਜ ਦਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਚਾਲਾਂ ਚੱਲ ਕੇ ਕਿੰਨੀ ਵਾਰ ਇਹ ਧਰਮ ਤੋਂ ਗਿਰੇ ਹਨ ਲੋਕ। ਸਤਿਗੁਰੂ ਜੀ ਨੂੰ ਅਨੰਦਪੁਰ ਦੇ ਕਿਲ੍ਹੇ ਚੋਂ ਬਾਹਰ ਕੱਢਿਆ, ਫਿਰ ਮਗਰ ਇਹਨਾਂ ਨੇ ਸਰਸਾ ਨਦੀ ਅਤੇ ਸ਼ਾਹੀ ਟਿੱਬੀ ਤੇ ਹਮਲਾ ਕਰ ਦਿੱਤਾ। ਕਿਸ ਤਰ੍ਹਾਂ ਸਤਿਗੁਰਾਂ ਦਾ ਕੀਮਤੀ ਸਮਾਨ, ਖਜ਼ਾਨਾ ਸਰਸਾ ਦੀ ਭੇਟ ਆ ਗਿਆ। ਕਿਸ ਤਰ੍ਹਾਂ ਫਿਰ ਸਤਿਗੁਰੂ ਜੀ ਅੱਗੇ ਚਮਕੌਰ ਪਿੰਡ ਪਹੁੰਚੇ ਹਨ। ਕੱਲ੍ਹ ਦਾ ਜੋ ਇਤਿਹਾਸ ਹੈ, ਇੱਥੋਂ ਹੀ ਜਿਹੜਾ ਚਮਕੌਰ ਦਾ ਜੰਗ ਹੈ, ਉਹ ਸ਼ੁਰੂ ਕੀਤਾ ਜਾਏਗਾ। ਸਤਿਗੁਰੂ ਜੀ ਕਿਰਪਾ ਕਰਨ, ਇਤਿਹਾਸ ਦੱਸਦਿਆਂ ਹੋਈਆਂ ਭੁੱਲਾਂ ਬਖਸ਼ ਲੈਣ। ਸੋ ਸਾਡੇ ਤੇ ਵੀ ਕਿਰਪਾ ਕਰਨ, ਅਸੀਂ ਸਦਾ ਹੀ ਐਸੇ ਯੋਧਿਆਂ, ਸੂਰਬੀਰਾਂ, ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀਆਂ ਕੀਤੀਆਂ, ਸਤਿਗੁਰਾਂ ਦੀ ਆਪਣੀ ਕਲਮ ਤੋਂ ਲਿਖਿਆ ਹੋਇਆ ਹੈ ਕਿ ਉਹ ਕਿੰਨੇ ਹੌਸਲੇ ਵਾਲੇ ਸਨ, ਪਰ ਹੈ ਉਹ ਭੁੱਖੇ ਸਨ। ਕੀ ਕਰ ਸਕਦੇ ਸਨ ਉਹ 40 ਭੁੱਖੇ ਵਿਅਕਤੀ? ਗੁਰਸਨੇ ਚਿਕਾਰੇ ਕੁਨਦ ਚਿਹਲ ਨਰ ਕੇ 10 ਲੱਖ ਬਰਿਆਜ ਦਰੋ ਬੇਖਬਰ। ਕੀ ਕਰ ਸਕਦੇ ਸਨ ਭੁੱਖੇ ਵਿਅਕਤੀ, ਜਿਨ੍ਹਾਂ ਨੂੰ 10 ਲੱਖ ਫੌਜ ਨੇ ਆਣ ਕੇ ਧੋਖੇ ਨਾਲ ਹੀ ਬੇਖਬਰੀ ਹਮਲਾ ਕਰ ਦਿੱਤਾ। ਪਰ ਸਤਿਗੁਰਾਂ ਪਾਸੋਂ ਅੰਮ੍ਰਿਤ ਛਕਿਆ ਹੈ, ਸਤਿਗੁਰਾਂ ਦੀ ਸਿੱਖਿਆ ਨਾਲ ਹੈ। ਸੋ ਸਾਧ ਸੰਗਤ ਜੀ, ਬਹੁਤ ਹੀ ਅਲੌਕਿਕ ਯੁੱਧ ਜੋ ਚਮਕੌਰ ਦਾ ਯੁੱਧ ਹੈ, ਉਹ ਕੱਲ੍ਹ ਆਪ ਜੀ ਨੂੰ ਸਰਵਣ ਕਰਾਇਆ ਜਾਏਗਾ। ਸੋ ਹੁਣ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਜੋਟੀਆਂ ਦਾ ਸ਼ਬਦ ਪੜ੍ਹਿਆ ਜਾਣਾ ਹੈ। ਸੋ ਆਪ ਜੀ ਵੀ ਨਾਲ ਕਿਰਪਾ ਕਰੋ। ਸਤਿ ਸ੍ਰੀ ਅਕਾਲ।